Hello ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ ਤੁਹਾਡਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਅਸੀਂ ਵੀ ਸਾਰੇ ਜਣ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ। ਤੇ ਅੱਜ ਦਿਨ ਹੈਗਾ ਜੀ ਸੋਮਵਾਰ ਦਾ, ਤੇ ਟਾਈਮ ਜਿਹੜਾ ਹੁਣ ਹੋ ਗਿਆ ਜੀ ਚਾਰ ਵੱਜ ਗਏ ਨੇ। ਤੇ ਆਪਾਂ ਤੁਹਾਨੂੰ ਦਿਖਾਉਣੀ ਆ ਜੀ ਜਿਹੜੀ ਉਸ ਦਿਨ ਆਪਾਂ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਆਏ ਸੀ, ਤੇ ਉਸ ਤੋਂ ਬਾਅਦ ਬਸ ਐਸਾ ਮੂਡ ਜਿਹਾ ਆਫ ਹੋਇਆ ਤੇ ਫਿਰ ਮੈਂ ਅੱਗੇ ਤੁਹਾਨੂੰ ਦਿਖਾਇਆ ਨਹੀਂ ਮੈਂ ਕੀ ਕੀ ਸਮਾਨ ਲੈ ਕੇ ਆਈ ਹਾਂ। ਤੇ ਮੇਰੇ ਜਿਹੜੇ ਹਨਾ ਕੁਛ ਕੁ ਮੈਂ ਜਾਣੀ ਕਿ ਮੇਰੇ ਸੀਗੇ, ਜਿਵੇਂ ਮੈਂ ਸੂਟ ਤਿਆਰ ਵੀ ਕਰ ਲਿਆ ਤੇ ਕਿਸ ਤਰੀਕੇ ਦੇ ਨਾਲ ਤਿਆਰ ਕੀਤੇ ਆ ਤੇ ਕਿਹੜੇ ਕਿਹੜੇ ਮੈਂ ਸੂਟ ਲੈ ਕੇ ਆਈ ਸੀਗੀ ਹਨਾ, ਵੀ ਕੀ ਕੀ ਸਮਾਨ ਲੈ ਕੇ ਆਈ ਸੀਗੀ ਦੀਵਾਲੀ ਵਾਸਤੇ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਉਸ ਤੋਂ ਪਹਿਲਾਂ ਪਲੀਜ਼ ਤੁਹਾਨੂੰ ਰਿਕੁਐਸਟ ਆ, ਜੇਕਰ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਹੁੰਦੇ ਆ। ਤੇ ਬਾਕੀ ਮੈਂ ਕੱਲ੍ਹ ਹਨਾ ਜਿੱਦਾਂ ਵੀਡੀਓ ਪਾ ਕੇ ਤੁਹਾਨੂੰ ਦੱਸਿਆ ਸੀ ਵੀ ਇਸ ਤਰ੍ਹਾਂ ਕਮੈਂਟ ਆਇਆ ਸੀ ਹਨਾ, ਤੇ ਕੁਛ ਕੁ ਇਸ ਤਰ੍ਹਾਂ ਹਨਾ ਹੋਇਆ, ਤੇ ਸਾਰੇ ਭੈਣ ਭਰਾਵਾਂ ਨੇ ਬਹੁਤ ਸਪੋਰਟ ਕੀਤੀ ਹੈ ਨਾ, ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਕਿਉਂਕਿ ਤੁਸੀਂ ਜਿਹੜੇ ਹੈ ਨਾ ਭੈਣ ਭਰਾ ਸਪੋਰਟ ਕਰਨ ਵਾਲੇ ਆ, ਉਹਨਾਂ ਦੇ ਕਰਕੇ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ। ਤੇ ਤੁਸੀਂ ਆਪਣੀ ਸਪੋਰਟ ਇਸੇ ਤਰ੍ਹਾਂ ਬਣਾ ਕੇ ਰੱਖਿਓ। ਤੇ ਹਾਂਜੀ, ਬਾਕੀ ਤੁਸੀਂ ਸਪੋਰਟ ਕਰਦੇ ਹੋ ਸਾਰੇ ਭੈਣ ਭਰਾ, ਤੇ ਤੁਹਾਡੇ ਸਪੋਰਟ ਦੇ ਕਰਕੇ ਹੈ ਨਾ ਤੁਸੀਂ ਹੌਸਲਾ ਅਫਜ਼ਾਈ ਕਰਦੇ ਹੋ, ਤੇ ਤੁਹਾਡੇ ਹੌਸਲੇ ਦੇ ਨਾਲ ਹੀ ਜਿਹੜਾ ਆਪਣਾ ਕੰਮ ਉਹ ਜਾਰੀ ਰਹਿੰਦਾ। ਤੇ ਇਸ ਕਰਕੇ ਫਿਰ ਮੈਨੂੰ ਉਹਨਾਂ ਦੀ ਵੀ ਕੋਈ ਪਰਵਾਹ ਨਹੀਂ ਹੁੰਦੀ, ਚਲੋ ਮੇਰੇ ਭੈਣ ਭਰਾ ਮੈਨੂੰ ਸਪੋਰਟ ਕਰਦੇ ਨੇ। ਬਹੁਤ ਬਹੁਤ ਧੰਨਵਾਦ, ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਵਲੌਗ ਨੂੰ ਵਾਚ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਠੀਕ ਹੈ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਮੈਂ ਕੀ ਕੀ ਸਮਾਨ ਲੈ ਕੇ ਆਈ ਸੀ। ਤੇ ਹਾਂਜੀ, ਲਓ ਜੀ, ਇੱਥੇ ਨਾ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ ਸੂਟ। ਤੇ ਮੈਨੂੰ ਇੱਥੇ ਜਿਹੜੀ ਓਰੀਜਨਲ ਮੇਰੀ ਆਵਾਜ਼ ਸੀਗੀ ਹੈ ਨਾ, ਮੈਂ ਤੁਹਾਨੂੰ ਦੱਸ ਰਹੀ ਸੀਗੀ, ਪਰ ਮੈਨੂੰ ਉਹ ਬੰਦ ਕਰਨੀ ਪੈ ਗਈ ਕਿਉਂਕਿ ਮੈਂ ਉਸ ਟਾਈਮ 'ਤੇ ਧਿਆਨ ਨਹੀਂ ਦਿੱਤਾ ਅਤੇ ਬਾਹਰ ਨਾ ਮਿਊਜ਼ਿਕ ਦੀ ਆਵਾਜ਼ ਆ ਰਹੀ ਸੀਗੀ। ਅਤੇ ਜਿੱਦਾਂ ਕਈ ਵੀ ਕੋਈ ਵਾਰੀ ਕੋਈ ਸਬਜ਼ੀ ਜਾਂ ਕੋਈ ਪਾਣੀ ਵਾਲੇ ਲੰਘਦੇ ਹੈ ਨਾ, ਅਤੇ ਉਹ ਮਿਊਜ਼ਿਕ ਲੱਗਾ ਹੁੰਦਾ ਅਤੇ ਉਹਦੀ ਆਵਾਜ਼ ਆਉਂਦੀ ਆ। ਫਿਰ ਮੈਨੂੰ ਡਰ ਪੈ ਗਿਆ, ਮੈਂ ਕਿਹਾ ਵੀ ਕਿਤੇ ਕਾਪੀਰਾਈਟ ਨਾ ਆ ਜੇ, ਅਤੇ ਮੈਂ ਫਿਰ ਉਹ ਆਵਾਜ਼ ਜਿਹੜੀ ਬੰਦ ਕਰਤੀ। ਅਤੇ ਲਓ ਜੀ, ਇੱਥੇ ਜਿਹੜੇ ਮੈਂ ਇਹ ਲੈ ਕੇ ਆਈ ਸੀ ਜੀ ਕੁੜਤੇ ਪਜਾਮੇ, ਜਿੱਦਾਂ ਦੀਵਾਲੀ ਨੂੰ ਅਸੀਂ ਪਾਉਂਦੇ ਹਾਂ ਹੈ ਨਾ, ਪੰਜ ਕਾਪੜੀ ਹੈ ਨਾ। ਅਤੇ ਮੈਂ ਲੈ ਕੇ ਆਈ ਸੀ ਇੱਕ ਕੁੜਤਾ ਪਜਾਮਾ ਸੀਗਾ, ਅਤੇ ਜਿਹੜੇ ਸਾਫੇ ਸੀਗੇ ਉਹ ਵੀ ਮੈਂ ਕੁੜਤੇ ਪਜਾਮੇ ਵਾਲਾ ਹੀ ਕੱਪੜਾ ਲੈ ਕੇ ਆਈ ਸੀ, ਕਿਉਂਕਿ ਇੰਨੇ ਜ਼ਿਆਦਾ ਸਾਫੇ ਤਾਂ ਬੰਨੇ ਨਹੀਂ ਜਾਂਦੇ ਤਾਂ ਕਰਕੇ, ਅਤੇ ਬਾਅਦ ਵਿੱਚ ਉਹ ਕੁੜਤਾ ਪਜਾਮਾ ਹੀ ਬਣਾ ਲਾਂਗੇ ਹੈ ਨਾ। ਅਤੇ ਇਸ ਕਰਕੇ ਫਿਰ ਇਹ ਦੋ ਕੁੜਤੇ ਪਜਾਮੇ ਹੋ ਗਏ ਜੀ, ਅਤੇ ਇੱਕ ਹੋ ਗਿਆ ਜੀ ਮੇਰਾ ਸੂਟ, ਕਿਉਂਕਿ ਮੈਂ ਵੀ ਦੀਵਾਲੀ ਨੂੰ ਪਾਉਂਦੀ ਹਾਂ ਜੀ ਆਪਦੀ ਸੱਸ ਦੇ ਨਾਂ ਦਾ ਸੂਟ ਹੈ ਨਾ। ਅਤੇ ਕਿਉਂਕਿ ਜਿੱਦਾਂ ਸ਼ੁਰੂ ਤੋਂ ਹੀ ਜਿਵੇਂ ਹੈ ਨਾ ਪਹਿਲਾਂ ਚੱਲਦਾ ਆ ਜਿਵੇਂ ਵੀ, ਅਤੇ ਉਵੇਂ ਹੀ ਆਪਾਂ ਅਗਾਂਹ ਆਪਦੀ ਮੰਨਤ ਕਰਦੇ ਹਾਂ, ਮੰਨਤਾਂ ਕਰਦੇ ਹਾਂ ਹੈ ਨਾ। ਅਤੇ ਲਓ ਜੀ, ਆਪਾਂ ਇੱਕ ਮੈਂ ਆਪਦੇ ਵਾਸਤੇ ਇਹ ਸੂਟ ਲੈ ਕੇ ਆਈ ਸੀ, ਦੋ ਕੁੜਤੇ ਪਜਾਮੇ ਹੋ ਗਏ ਜੀ।
ਅਤੇ ਇਹ ਮੈਂ ਇੱਕ ਸੂਟ ਲੈ ਕੇ ਆਈ ਸੀ ਆਪਦੇ ਵਾਸਤੇ, ਅਤੇ ਦੇਖਿਓ ਸੋਹਣਾ ਲੱਗਦਾ, ਤੁਸੀਂ ਦੱਸਿਓ ਵੀ ਸੋਹਣਾ ਰੰਗ ਕਿੱਦਾਂ ਲੱਗਿਆ ਤੁਹਾਨੂੰ। ਅਤੇ ਕੱਪੜਾ ਵੀ ਵੈਸੇ ਮੈਨੂੰ ਸੋਹਣਾ ਲੱਗਾ ਅਤੇ ਜ਼ਿਆਦਾ ਵਰਕ ਵਗੈਰਾ ਨਹੀਂ ਹੈਗਾ ਇਹਦੇ ਉੱਪਰ ਵੀ, ਸਿੰਪਲ ਜਿਹਾ ਵਰਕ ਆ, ਕਿਉਂਕਿ ਮੈਨੂੰ ਜ਼ਿਆਦਾ ਹੈਵੀ ਵਰਕ ਵਾਲੇ ਸੂਟ ਮੈਨੂੰ ਖੁਦ ਨੂੰ ਪਸੰਦ ਨਹੀਂ ਹੈਗੇ, ਕਿਉਂਕਿ ਮੇਰੇ ਪਹਿਲਾਂ ਵਾਲੇ ਜਿਵੇਂ ਨਾ ਜ਼ਿਆਦਾ ਵਰਕ ਵਾਲੇ ਸੂਟ ਪਏ ਨੇ, ਉਹ ਉਸੇ ਤਰ੍ਹਾਂ ਪਏ ਨੇ। ਕਿਉਂਕਿ ਦੇਖੋ ਜੀ, ਜ਼ਿਆਦਾ ਹੈ ਨਾ ਹੈਵੀ ਅਤੇ ਸੂਟ ਜਿਹੜੇ ਆ ਉਹ ਘਰ ਦੇ ਵਿੱਚ ਤਾਂ ਪੈਂਦੇ ਨਹੀਂ ਹੈਗੇ, ਕਿਸੇ ਹੈ ਨਾ ਮੈਰਿਜ ਵਗੈਰਾ 'ਤੇ ਜਾਂ ਕਿਸੇ ਹੋਰ ਫੰਕਸ਼ਨ 'ਤੇ ਹੀ ਪੈਂਦੇ ਨੇ, ਹੈ ਨਾ। ਅਤੇ ਤਾਂ ਕਰਕੇ ਮੈਂ ਨੋਰਮਲ ਜਿਹਾ ਹੀ ਸੂਟ ਰੱਖਦੀ ਹੁੰਦੀ ਹਾਂ ਵੀ ਜਿਹੜਾ ਬਾਅਦ ਵਿੱਚ ਘਰ ਦੇ ਵਿੱਚ ਵੀ ਪੈ ਜੇ ਕੰਮ ਧੰਦੇ ਦੇ ਵਿੱਚ, ਹੈ ਨਾ। ਅਤੇ ਇਹ ਹੈਗਾ ਜੀ ਨਾਲ ਦੁਪੱਟਾ, ਅਤੇ ਦੁਪੱਟੇ ਦੇ ਉੱਪਰ ਵੀ ਵਰਕ ਹੈਗਾ ਅਤੇ ਸੋਹਣਾ ਸੂਟ ਆ। ਅਤੇ ਜਿੱਦਾਂ ਹੁਣ ਅਗਾਂਹ ਸਰਦੀਆਂ ਦਾ ਸੀਜ਼ਨ ਆ ਗਿਆ ਜੀ, ਕੋਈ ਨਾ ਕੋਈ ਪ੍ਰੋਗਰਾਮ ਆ ਹੀ ਜਾਂਦਾ ਹੈ ਨਾ, ਅਤੇ ਉਸ ਟਾਈਮ 'ਤੇ ਵੀ ਚਲੋ ਪੈ ਜੂਗਾ, ਅਤੇ ਬਾਅਦ ਵਿੱਚ ਜਿਵੇਂ ਘਰ ਦੇ ਵਿੱਚ ਪਾਵਾਂਗੇ ਤਾਂ ਘਰ 'ਚ ਵੀ ਪੈ ਜੂਗਾ। ਅਤੇ ਲਓ ਜੀ, ਇਹ ਹੋ ਗਿਆ ਜੀ ਇੱਕ ਸੂਟ ਮੇਰਾ। ਅਤੇ ਉਸ ਤੋਂ ਅੱਗੇ ਮੈਂ ਤੁਹਾਨੂੰ ਜਿਹੜੇ ਦਿਖਾਊਂਗੀ ਉਹ ਮੈਂ ਰੈਡੀ ਕਰਵਾ ਲਏ ਹੈਗੇ, ਰੈਡੀ ਕਰ ਹੋ ਗਏ ਨੇ ਮੇਰੇ ਸੂਟ, ਉਹ ਮੈਂ ਕਰ ਲਏ ਨੇ ਤਿਆਰ। ਅਤੇ ਇਹ ਹਜੇ ਸਟਿਚ ਕਰਨ ਵਾਲਾ ਰਹਿੰਦਾ, ਇਹ ਦੀਵਾਲੀ ਨੂੰ ਪਾਉਣਾ ਕਰਕੇ ਇਹ ਬਾਅਦ ਵਿੱਚ ਕਰ ਲੂੰਗੀ ਮੈਂ। ਅਤੇ ਇਹ ਵਾਲਾ ਜਿਹੜਾ ਸੀਗਾ ਜੀ, ਇਹ ਮੈਂ ਟੋਟਾ ਹੀ ਸੀਗਾ, ਮੈਨੂੰ ਮਿਲ ਗਿਆ, ਕਿਉਂਕਿ ਮੇਰੇ ਕੋਲੇ ਨਾ ਬੋਟਮ ਜਾਣੀ ਕਿ ਸਲਵਾਰ ਪਹਿਲਾਂ ਪਈ ਹੋਈ ਸੀ ਘਰੇ, ਬੋਟਮ ਪਈ ਸੀਗੀ, ਅਤੇ ਉਹਦੇ ਕਰਕੇ ਨਾ ਫਿਰ ਮੈਂ ਉਹਦੇ ਨਾਲ ਮੈਚ ਕਰਕੇ ਲੈ ਲਿਆ, ਕਿਉਂਕਿ ਕਾਫੀ ਕਲਰ ਦੀ ਮੇਰੇ ਕੋਲੇ ਬੋਟਮ ਸੀਗੀ ਅਤੇ ਉਹਦੇ ਨਾਲ ਦਾ ਜਿਹੜਾ ਜੈਂਪਰ ਸੀਗਾ ਅਤੇ ਉਹ ਖਰਾਬ ਜਿਹਾ ਹੋ ਗਿਆ ਸੀਗਾ। ਇਸ ਕਰਕੇ ਫਿਰ ਮੈਂ ਇਹ ਵਾਲਾ ਵੀ ਟੋਟਾ ਲੈ ਲਿਆ ਉਹਦੇ ਨਾਲ ਮੈਚ ਕਰਕੇ, ਅਤੇ ਇਹਦੇ ਉੱਪਰ ਨਾ ਲੈਸ ਲਾ ਲਈ। ਲੈਸ ਨਾਲ ਚਲੋ ਲੈਸ ਲਾ ਲਈ ਇਹਦੇ ਨਾਲ ਵੀ ਜਿਵੇਂ ਘਰ ਪਾਉਣ ਵਾਸਤੇ ਇਹਦੇ ਉੱਪਰ ਲੈਸ ਲਾ ਲਈ ਆਪਾਂ, ਜਿੱਦਾਂ ਦੀ ਬੋਟਮ ਸੀਗੀ ਕਾਫੀ ਕਲਰ ਦੀ ਲੈਸ ਲਾ ਕੇ ਗਲੇ 'ਤੇ ਲਾ ਲਈ ਅਤੇ ਹੈ ਨਾ ਘੇਰੇ 'ਤੇ ਲਾ ਲਈ, ਬਾਹਾਂ 'ਤੇ ਲੱਗ ਗਈ। ਅਤੇ ਲੈਸ ਲਾ ਕੇ ਦੇਖੋ ਜੀ, ਇਹ ਵੀ ਆਪਾਂ ਸਿੰਪਲ ਜਿਹਾ ਇੱਕ ਕਮੀਜ਼ ਤਿਆਰ ਕਰ ਲਿਆ, ਚਲੋ ਘਰੇ ਪਾਉਣ ਵਾਸਤੇ ਵਧੀਆ ਹੈ ਨਾ, ਸੋਹਣਾ ਬਣ ਗਿਆ ਵੈਸੇ ਇਹ ਵੀ ਕਮੀਜ਼। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗਾ ਹੈ ਨਾ, ਕਿਉਂਕਿ ਮੈਨੂੰ ਟੋਟਾ ਹੀ ਮਿਲ ਗਿਆ ਸੀਗਾ ਅਤੇ ਫਿਰ ਮੈਂ ਕਿਹਾ ਵੀ ਚਲੋ ਹੈ ਨਾ ਵੀ ਨਾਲੇ ਤਾਂ ਸਸਤੇ ਦਾ ਸਸਤਾ ਹੈ ਨਾ, ਅਤੇ ਨਾਲੇ ਚਲੋ ਘਰ ਪੈ ਜਾਊਗਾ ਹੈ ਨਾ, ਮੈਚਿੰਗ ਦੀ ਮੈਚਿੰਗ ਹੋ ਗਈ, ਕਿਉਂਕਿ ਜੇ ਨਹੀਂ ਤਾਂ ਬੋਟਮ ਇਸ ਤਰ੍ਹਾਂ ਹੀ ਪਈ ਰਹਿਣੀ ਸੀਗੀ। ਮੈਂ ਕਿਹਾ ਵੀ ਚਲੋ ਉਹਦੇ ਨਾਲ ਆਪਾਂ ਮੈਚ ਕਰ ਲੈਂਦੇ ਹਾਂ। ਅਤੇ ਇਹ ਦੇਖੋ ਜੀ, ਬਾਹਾਂ 'ਤੇ ਵੀ ਆਪਾਂ ਇਸ ਤਰ੍ਹਾਂ ਲਗਾ ਲਈ ਲੈਸ। ਅਤੇ ਉਸ ਤੋਂ ਬਾਅਦ ਫਿਰ ਮੇਰੇ ਕੋਲੇ ਜਿੱਦਾਂ ਹੁਣ ਆਪਾਂ ਸੂਟ ਤਾਂ ਘਰੇ ਹੰਢਾ ਲੈਂਦੇ ਹਾਂ ਹੈ ਨਾ, ਅਤੇ ਜਿਹੜੇ ਦੁਪੱਟੇ ਹੁੰਦੇ ਨੇ ਉਹ ਨਾਲ ਦੁਪੱਟੇ ਨਹੀਂ ਲਏ ਜਾਂਦੇ ਹੈਗੇ, ਕਿਉਂਕਿ ਘਰ ਦੇ ਵਿੱਚ ਕੰਮ ਧੰਦੇ ਦੇ ਵਿੱਚ ਤਾਂ ਹੈ ਨਾ ਵੀ ਕੋਟਨ ਦੇ ਦੁਪੱਟੇ ਹੀ ਲਏ ਜਾਂਦੇ ਨੇ, ਜਾਣੀ ਕਿ ਸੂਤੀ ਹੈ ਨਾ। ਅਤੇ ਫਿਰ ਉਹ ਵਾਲੇ ਮੇਰੇ ਕੋਲ ਦੁਪੱਟੇ ਬਹੁਤ ਜ਼ਿਆਦਾ ਪਏ ਨੇ ਵੈਸੇ, ਅਤੇ ਪਰ ਮੈਂ ਇੱਕ ਦੁਪੱਟੇ ਦੇ ਨਾਲ ਹੀ ਮੈਚ ਕਰਕੇ ਸੂਟ ਲੈ ਕੇ ਆਈ ਹਾਂ। ਅਤੇ ਹੁਣ ਮੇਰਾ ਇਰਾਦਾ ਸੀ ਮੈਂ ਘਰੇ ਨਾ ਵਰਕ ਕਰੂੰਗੀ, ਪਲੇਨ ਇਸ ਤਰ੍ਹਾਂ ਕੱਪੜਾ ਲੈ ਕੇ ਨਾ, ਅਤੇ ਉਹਨਾਂ ਦੇ ਉੱਪਰ ਵਰਕ ਵੀ ਜਿਵੇਂ ਹੈਂਡ ਵਰਕ ਕਰ ਲੂੰਗੀ, ਕਿਉਂਕਿ ਮੈਨੂੰ ਆਉਂਦਾ ਹੈਗਾ। ਅਤੇ ਮੈਂ ਕਿਹਾ ਵੀ ਚਲੋ ਜਿਵੇਂ ਸਿੰਧੀ ਬੂਟੀ ਵਗੈਰਾ ਇਸ ਤਰ੍ਹਾਂ ਮੈਚ ਕਰਕੇ ਹੈ ਨਾ ਵੀ ਕਰ ਲਾਂਗੇ ਆਪਾਂ ਵਰਕ, ਅਤੇ ਸੂਟ ਤਿਆਰ ਕਰੂੰਗੀ ਮੈਂ ਪਲੇਨ ਜਿਵੇਂ ਹੈ ਨਾ, ਉਹ ਥੋੜ੍ਹਾ ਜਿਹਾ ਮੋਟਾ ਕੱਪੜਾ ਲੈ ਕੇ ਆਉਂਗੀ, ਜਿਵੇਂ ਘਰ ਪਾਉਣ ਵਾਸਤੇ ਇਸ ਤਰ੍ਹਾਂ ਤਿਆਰ ਕਰ ਲਾਂਗੇ ਆਪਾਂ।
ਅਤੇ ਇਹ ਮੇਰੇ ਕੋਲ ਨਾ ਮਸਲੀਨ ਦਾ ਦੁਪੱਟਾ ਪਿਆ ਸੀਗਾ, ਅਤੇ ਮਸਲੀਨ ਦਾ ਦੁਪੱਟਾ ਸੀਗਾ ਮੇਰੇ ਕੋਲ, ਇਹਦੇ ਨਾਲ ਦਾ ਜਿਹੜਾ ਜਿਵੇਂ ਸੂਟ ਸੀਗਾ ਉਹ ਤਾਂ ਬਾਅਦ 'ਚ ਘਰ ਪੈ ਕੇ ਹੰਢਾਇਆ ਗਿਆ ਹੈ ਨਾ, ਅਤੇ ਇਹ ਦੁਪੱਟਾ ਇਸ ਤਰ੍ਹਾਂ ਹੀ ਪਿਆ ਸੀਗਾ। ਇਹਦੇ ਨਾਲ ਨਾ ਥੋੜ੍ਹਾ ਜਿਹਾ ਤੁਹਾਨੂੰ ਜਿਵੇਂ ਕੈਮਰੇ ਦੇ ਵਿੱਚ ਫਰਕ ਲੱਗ ਰਿਹਾ ਹੋਣਾ ਵੀ ਕਲਰ ਦਾ, ਪਰ ਵੈਸੇ ਜਮਾਂ ਮੈਚ ਹੋ ਰਿਹਾ। ਜਿਸ ਤਰ੍ਹਾਂ ਦੇ ਫਲਾਵਰ ਨੇ ਦੁਪੱਟੇ ਦੇ ਵਿੱਚ ਉਸ ਤਰ੍ਹਾਂ ਮੈਚ ਕਰਕੇ ਮੈਂ ਇੱਦਾਂ ਇਹ ਲੈ ਲਿਆ ਸੀਗਾ ਪਲੇਨ ਕੱਪੜਾ, ਅਤੇ ਇਹਦੇ ਉੱਪਰ ਵੀ ਆਪਾਂ ਲੈਸ ਲਾ ਕੇ ਇਸ ਤਰ੍ਹਾਂ ਤਿਆਰ ਕਰ ਲਿਆ ਵੀ ਇਹ ਵੀ ਆਪਣਾ ਵਧੀਆ ਸੂਟ ਤਿਆਰ ਹੋ ਗਿਆ। ਅਤੇ ਬੋਟਮ ਦੇ ਨੀਚੇ ਜਿਵੇਂ ਪੌਂਚਿਆਂ ਦੇ ਉੱਪਰ ਵੀ ਆਪਾਂ ਜਿਵੇਂ ਇਸ ਤਰ੍ਹਾਂ ਲੈਸ ਲਾ ਲਈ ਅਤੇ ਵੀ ਵਧੀਆ ਮੈਚਿੰਗ ਸੂਟ ਬਣ ਗਿਆ ਇਹ ਵੀ ਆਪਣਾ ਸਸਤੇ ਦੇ ਵਿੱਚ ਹੀ, ਅਤੇ ਇਹ ਵੀ ਆਪਣਾ ਸੂਟ ਜਿਹੜਾ ਤਿਆਰ ਹੋ ਗਿਆ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਰੇ ਸੂਟ ਜਿਹੜੇ ਉਹ ਕਿਸ ਤਰ੍ਹਾਂ ਦੇ ਲੱਗੇ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਅਤੇ ਲਓ ਜੀ, ਇਹ ਵੀ ਆਪਣਾ ਇੱਕ ਸੂਟ ਬਣ ਗਿਆ ਹੈ ਨਾ। ਅਤੇ ਹੁਣ ਬਸ ਰਹਿ ਗਿਆ ਜੀ ਦੀਵਾਲੀ ਵਾਲਾ, ਅਤੇ ਉਹ ਵੀ ਜਿਹੜਾ ਹੁਣ ਸਟਿਚ ਹੋ ਜਾਊਗਾ ਵੀ ਜਾਣੀ ਕਿ ਦੀਵਾਲੀ ਨੂੰ ਪਾਉਣਾ ਕਰਕੇ। ਇਹ ਤਾਂ ਚਲੋ ਤਿਆਰ ਹੋ ਗਏ, ਅਤੇ ਚਲੋ ਵਧੀਆ ਸੂਟ, ਜਾਣੀ ਕਿ ਦੁਪੱਟਾ ਨਹੀਂ ਤਾਂ ਇਸ ਤਰ੍ਹਾਂ ਪਿਆ ਰਹਿਣਾ ਸੀਗਾ ਹੈ ਨਾ, ਦੁਪੱਟੇ ਨਾਲ ਮੈਚ ਕਰਕੇ ਇਹ ਵੀ ਸੂਟ ਬਣ ਗਿਆ। ਅਤੇ ਉਹ ਜਿਵੇਂ ਬੋਟਮ ਸੀਗੀ ਅਤੇ ਚਲੋ ਉਹਦੇ ਨਾਲ ਆਪਾਂ ਜੈਂਪਰ ਲੈ ਲਿਆ ਇਕੱਲਾ, ਜਿਵੇਂ ਕਮੀਜ਼ ਲੈ ਲਿਆ ਇਕੱਲਾ ਹੈ ਨਾ ਘਰ ਪਾਉਣ ਵਾਸਤੇ। ਅਤੇ ਹੁਣ ਜਿਵੇਂ ਜ਼ਿਆਦਾ ਜਿਵੇਂ ਪਤਲੇ ਕੱਪੜੇ ਨਹੀਂ ਪੈਂਦੇ, ਕਿਉਂਕਿ ਦੋ ਚਾਰ ਦਿਨ ਦਾ ਨਾ ਮੌਸਮ ਜਿਹੜਾ ਇੱਕਦਮ ਚੇਂਜ ਹੋ ਗਿਆ। ਪਹਿਲਾਂ ਇੱਕਦਮ ਇੰਨੀ ਜ਼ਿਆਦਾ ਗਰਮੀ ਸੀਗੀ ਅਤੇ ਹੁਣ ਜਿਹੜਾ ਮੌਸਮ ਚੇਂਜ ਹੋ ਗਿਆ ਹੈ ਨਾ। ਅਤੇ ਹੁਣ ਆਪਾਂ ਜਿੱਦਾਂ ਦੀਵਾਲੀ ਦੀਆਂ ਜਿਹੜੀਆਂ ਸਫਾਈਆਂ ਉਹ ਸ਼ੁਰੂ ਕਰਾਂਗੇ ਅਤੇ ਉਸ ਟਾਈਮ 'ਤੇ ਜਿਵੇਂ ਹੈ ਨਾ ਕੱਪੜੇ ਹੈ ਨਾ ਪਹਿਲਾਂ ਕੱਢਾਂਗੇ, ਫਿਰ ਉਹਨਾਂ ਨੂੰ ਧੋਵਾਂਗੇ, ਫਿਰ ਹੀ ਉਹ ਪੈਣੇ ਹੈਗੇ ਆ। ਅਤੇ ਲਓ ਜੀ, ਇਹ ਜਿਹੜੇ ਸੂਟ ਦੋ ਤਿਆਰ ਹੋ ਚੁੱਕੇ ਨੇ, ਅਤੇ ਇਹ ਜਿਹੜਾ ਹੈਗਾ ਇਹ ਆਪਾਂ ਹੁਣ ਦੀਵਾਲੀ ਦੇ ਟਾਈਮ 'ਤੇ ਇਹ ਵੀ ਤਿਆਰ ਕਰ ਲਾਂਗੇ। ਇਹ ਜਿਹੜੇ ਕੁੜਤੇ ਪਜਾਮੇ ਨੇ, ਇਹ ਵੀ ਇਹ ਇੱਕ ਕੁੜਤਾ ਪਜਾਮਾ ਜਿਹੜਾ ਇਹ ਪਹਿਲਾਂ ਦਾ ਪਿਆ ਹੋਇਆ ਸੀਗਾ ਘਰੇ, ਅਤੇ ਇਹ ਵੀ ਹੁਣ ਮੈਂ ਕਹੀ ਜਾਂਦੀ ਸੀ ਨੂਰ ਦੇ ਡੈਡੀ ਨੂੰ ਵੀ ਇਹ ਤੁਸੀਂ ਦੇ ਆਓ ਹੈ ਨਾ ਸਿਪਣ ਵਾਸਤੇ, ਕਿਉਂਕਿ ਫਿਰ ਦੀਵਾਲੀ ਦੇ ਟਾਈਮ 'ਤੇ ਪਤਾ ਕੀ ਹੋ ਜਾਂਦਾ, ਕੱਸ ਹੋ ਜਾਂਦਾ ਹੈ ਨਾ ਦਰਜੀਆਂ ਕੋਲੇ ਵੀ, ਅਤੇ ਫਿਰ ਉਹ ਬਣਾ ਕੇ ਨਹੀਂ ਦੇਣਾ। ਮੈਂ ਕਿਹਾ ਉਹਨਾਂ ਨੇ ਵੀ ਤੁਸੀਂ ਹੁਣੇ ਫੜਾਓ, ਵੀ ਹੁਣ ਮਸਾਂ ਬਣਾ ਕੇ ਦੇਣਗੇ ਵੀ ਦੀਵਾਲੀ ਦੇ ਟਾਈਮ 'ਤੇ ਹੈ ਨਾ। ਅਤੇ ਉਹ ਜਿਹੜਾ ਦੂਸਰਾ ਕੁੜਤਾ ਪਜਾਮਾ ਪਹਿਲਾਂ ਵਾਲਾ ਪਿਆ ਸੀ, ਉਹ ਮੇਰਾ ਹੁਣ ਮਨ ਇਸ ਤਰ੍ਹਾਂ ਕਰ ਰਿਹਾ ਸੀ, ਥੋੜ੍ਹਾ ਜਿਹਾ ਕੱਪੜਾ ਜਿਹੜਾ ਇਹ ਵਾਲਾ ਵੀ ਥੋੜ੍ਹਾ ਜਿਹਾ ਪਤਲੇ 'ਚ ਸੀਗਾ, ਅਤੇ ਮੈਨੂੰ ਐਂ ਸੀਗਾ, ਮੈਂ ਕਿਹਾ ਵੀ ਦੇਖੂੰਗੀ ਵੀ ਇਹਨੂੰ ਮੈਂ ਵਾਪਸ ਕਰਕੇ ਜੇ ਥੋੜ੍ਹਾ ਜਿਹਾ ਮੋਟੇ 'ਚ ਆ ਗਿਆ ਕੱਪੜਾ ਅਤੇ ਫਿਰ ਚਲੋ ਇਹ ਵੀ ਤੁਸੀਂ ਸਟਿਚ ਕਰਵਾ ਲਿਓ, ਜਾਣੀ ਕਿ ਇਹ ਵੀ ਸਿਲਾਈ ਕਰਵਾ ਲਿਓ, ਅਤੇ ਜੇ ਨਾ ਵਾਪਸ ਆਇਆ ਹੋਇਆ ਤਾਂ ਫਿਰ ਚਲੋ ਆਉਂਦੀ ਗਰਮੀ ਤੱਕ ਕਰਵਾ ਲਿਓ ਜੀ। ਅਤੇ ਬਾਕੀ ਜਿਹੜੇ ਦੀਵਾਲੀ ਵਾਲੇ ਆ ਚਲੋ ਉਹ ਤਾਂ ਕਰਵਾਉਣੇ ਹੀ ਕਰਵਾਉਣੇ ਨੇ। ਅਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਫਿਰ ਮੈਂ ਲੱਗੀ ਸੀ ਸਬਜ਼ੀ ਬਣਾਉਣ, ਅਤੇ ਸਬਜ਼ੀ ਅੱਜ ਬਣਾਉਣੀ ਹੈਗੀ ਆ ਜੀ ਮੂਲੀਆਂ ਦੀ ਹੈ ਨਾ। ਮੂਲੀਆਂ ਦੀ ਸਬਜ਼ੀ ਬਣਾਵਾਂਗੇ। ਮੂਲੀਆਂ ਨੂੰ ਆਪਾਂ ਕੱਦੂਕਸ਼ ਕਰਕੇ, ਜਾਣੀ ਕਿ ਧੋ ਕੇ ਅਤੇ ਕੱਦੂਕਸ਼ ਕਰ ਲਿਆ ਸੀਗਾ, ਅਤੇ ਉਸ ਤੋਂ ਬਾਅਦ ਆਪਾਂ ਪਿਆਜ਼, ਹਰੀ ਮਿਰਚ ਉਹ ਵੀ ਕੱਟ ਲਿਆ, ਅਤੇ ਅਦਰਕ ਅਤੇ ਲਸਣ ਵੀ ਛਿੱਲ ਕੇ ਰੱਖ ਲਿਆ ਸੀਗਾ। ਅਤੇ ਲਓ ਜੀ, ਆਪਾਂ ਨਾ ਕੜਾਹੀ ਰੱਖ ਦਿੱਤੀ ਆ, ਅਤੇ ਸਭ ਤੋਂ ਪਹਿਲਾਂ ਮੈਂ ਕੜਾਹੀ ਦੇ ਵਿੱਚ ਸਬੂਤਾ ਧਨੀਆ ਅਤੇ ਜੀਰਾ ਉਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਭੁੰਨੂਗੀ, ਕਿਉਂਕਿ ਸਬੂਤਾ ਧਨੀਆ ਅਤੇ ਜਿਵੇਂ ਜੀਰਾ ਆਪਾਂ ਪਹਿਲਾਂ ਭੁੰਨ ਕੇ ਅਤੇ ਉਹਨਾਂ ਦਾ ਪਾਊਡਰ ਬਣਾ ਕੇ ਪਾਉਂਦੇ ਹਾਂ ਤਾਂ ਮੂਲੀਆਂ ਦੀ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ।
ਅਤੇ ਮੂਲੀਆਂ ਦੀ ਸਬਜ਼ੀ ਇਸ ਤਰ੍ਹਾਂ ਅਸੀਂ ਕੱਦੂਕਸ਼ ਕਰਕੇ ਅਤੇ ਦੁੱਧ ਪਾ ਕੇ ਬਣਾਉਣੇ ਹੁੰਦੇ ਹਾਂ, ਬਹੁਤ ਟੇਸਟੀ ਲੱਗਦੀ ਹੈ ਇਸ ਤਰੀਕੇ ਨਾਲ। ਅਤੇ ਸਭ ਤੋਂ ਪਹਿਲਾਂ ਨਾ ਮੈਂ ਹੁਣ ਧਨੀਆ, ਸਬੂਤਾ ਧਨੀਆ ਅਤੇ ਜੀਰਾ ਪਹਿਲਾਂ ਮੈਂ ਕੜਾਹੀ 'ਚ ਪਾਤਾ। ਇਹਨੂੰ ਥੋੜ੍ਹਾ ਜਿਹਾ ਭੁੰਨਦੀ ਹਾਂ, ਭੁੰਨ ਕੇ ਫਿਰ ਮੈਂ ਇਹਨੂੰ ਜਾਣੀ ਕਿ ਇੱਕ ਮੈਸ਼ ਕਰ ਲੂੰਗੀ, ਜਾਣੀ ਕਿ ਪਾਊਡਰ ਬਣਾ ਲੂੰਗੀ, ਮਸਾਲਾ ਤਿਆਰ ਕਰ ਲੂੰਗੀ। ਅਤੇ ਉਸ ਤੋਂ ਬਾਅਦ ਫਿਰ ਆਪਾਂ ਲਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ। ਅਤੇ ਹਾਂਜੀ ਲਓ ਜੀ, ਆਪਾਂ ਜਿਹੜਾ ਮਸਾਲਾ ਸੀਗਾ, ਜਾਣੀ ਕਿ ਜੀਰਾ ਅਤੇ ਧਨੀਆ ਸੀਗਾ ਸਬੂਤਾ ਹੈ ਨਾ, ਉਹਨਾਂ ਨੂੰ ਮੈਂ ਭੁੰਨ ਕੇ ਪਹਿਲਾਂ ਜਾਣੀ ਕਿ ਕੁੱਟ ਲਿਆ ਸੀਗਾ, ਜਾਣੀ ਕਿ ਪਾਊਡਰ ਬਣਾ ਲਿਆ ਸੀਗਾ। ਉਸ ਤੋਂ ਬਾਅਦ ਫਿਰ ਜਿਵੇਂ ਪਿਆਜ਼ ਅਤੇ ਹਰੀ ਮਿਰਚ ਉਹ ਮੈਂ ਉਸੇ ਤਰ੍ਹਾਂ ਹੀ ਪਾਤੀ ਸੀ ਬਰੀਕ ਕੱਟੀ ਹੋਈ, ਅਤੇ ਜਿਹੜਾ ਲਸਣ ਅਤੇ ਅਦਰਕ ਸੀਗਾ ਉਹਨੂੰ ਮੈਂ ਇਹਦੇ ਵਿੱਚ ਹੀ ਕੁੱਟ ਰਹੀ ਸੀਗੀ। ਮੈਂ ਕਿਹਾ ਚਲੋ ਇੱਥੇ ਹੀ ਕੁੱਟ ਲੈਂਦੀ ਹਾਂ, ਕਿਉਂਕਿ ਪਿਆਜ਼ ਅਤੇ ਲਸਣ ਤਾਂ ਕੁੱਟਿਆ ਹੀ ਜਾਣਾ ਇਹਦੇ ਵਿੱਚ। ਅਤੇ ਆਪਾਂ ਹੁਣ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਅਤੇ ਬਾਕੀ ਮੂਲੀਆਂ ਦੀ ਸਬਜ਼ੀ ਅਸੀਂ ਇਸ ਤਰੀਕੇ ਨਾਲ ਹੀ ਬਣਾਉਂਦੇ ਹਾਂ, ਜਿਵੇਂ ਹੁਣ ਅਗਾਂਹ ਸਰਦੀ ਦਾ ਸੀਜ਼ਨ ਸਟਾਰਟ ਹੋ ਚੱਲਿਆ ਅਤੇ ਮੂਲੀਆਂ ਦੀ ਸਬਜ਼ੀ ਦੁੱਧ ਪਾ ਕੇ ਬਣਾਉਂਦੇ ਹਾਂ, ਜਾਂ ਜਿਵੇਂ ਮੂਲੀਆਂ ਨੂੰ ਕੱਟ ਕੇ ਅਤੇ ਉਹਨਾਂ ਨੂੰ ਉਬਾਲ ਕੇ ਉਸ ਤੋਂ ਬਾਅਦ ਜਿਵੇਂ ਉਹਨਾਂ ਨੂੰ ਕੁੱਟ ਕੇ ਜਿਵੇਂ ਕੱਦੂ ਵਾਂਗੂ ਬਣ ਜਾਂਦੀ ਆ ਸਬਜ਼ੀ ਉਸ ਤਰ੍ਹਾਂ। ਅਤੇ ਜੇਕਰ ਕੱਦੂਕਸ਼ ਕਰਕੇ ਬਣਾਉਣੇ ਆ ਹੈ ਨਾ, ਅਤੇ ਇਸ ਤਰ੍ਹਾਂ ਵੀ ਟੇਸਟੀ ਲੱਗਦੀ ਆ ਵੀ ਕੱਦੂਕਸ਼ ਕਰਕੇ ਉਸ ਤੋਂ ਬਾਅਦ ਜਿਵੇਂ ਦੁੱਧ ਅਤੇ ਮਲਾਈ ਪਾ ਕੇ ਨਾ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ। ਅਤੇ ਆਪਾਂ ਲਓ ਜੀ ਜਿਹੜਾ ਸੀਗਾ ਲਸਣ ਅਦਰਕ ਸਾਰਾ ਉਹ ਵੀ ਪਾ ਦਿੱਤਾ ਹੈਗਾ। ਅਤੇ ਲਾਲ ਮਿਰਚ ਮੈਂ ਨਹੀਂ ਪਾਈ ਹੈਗੀ, ਸਿਰਫ ਨਮਕ ਅਤੇ ਆਪਣਾ ਹਲਦੀ ਹੋਈ ਪਾਈ ਆ, ਕਿਉਂਕਿ ਮੈਂ ਹਰੀ ਮਿਰਚ ਪਾ ਲਈ ਸੀਗੀ ਇਸ ਕਰਕੇ। ਅਤੇ ਲਓ ਜੀ, ਆਪਣਾ ਜਿਹੜਾ ਸਾਰਾ ਮਸਾਲਾ ਇੱਥੇ ਦੇਖੋ ਪੱਕ ਚੁੱਕਿਆ। ਅਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਜਾਣੀ ਕਿ ਮੂਲੀਆਂ ਜਿਹੜੀਆਂ ਕੱਦੂਕਸ਼ ਕਰਕੇ ਰੱਖੀਆਂ ਹੋਈਆਂ ਸੀ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ।
ਇਹ ਲਓ ਜੀ, ਆਪਾਂ ਨਾ ਹੁਣ ਸਬਜ਼ੀ ਯਾਨੀ ਕਿ ਮੂਲੀਆਂ ਇਹਦੇ ਵਿੱਚ ਕਰਤੀਆਂ ਮਸਾਲੇ ਦੇ ਮਿਕਸ, ਅਤੇ ਆਪਾਂ ਹੁਣ ਗੈਸ ਨੂੰ ਘੱਟ ਕਰਕੇ ਅਤੇ ਢੱਕ ਕੇ ਸਬਜ਼ੀ ਰੱਖ ਦਿੰਦੇ ਹਾਂ ਪੱਕਣ ਵਾਸਤੇ। ਜਦੋਂ ਮੂਲੀਆਂ ਜਿਹੜੀਆਂ ਉਹ ਪੱਕ ਗਈਆਂ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿਆਂਗੇ ਜੀ ਦੁੱਧ ਅਤੇ ਥੋੜ੍ਹੀ ਜਿਹੀ ਪਾ ਦਿਆਂਗੇ ਮਲਾਈ, ਅਤੇ ਬਹੁਤ ਹੀ ਟੇਸਟੀ ਸਬਜ਼ੀ ਬਣੀ ਸੀਗੀ। ਅਤੇ ਪਰ ਉਸ ਤੋਂ ਬਾਅਦ ਮੈਂ ਅੱਗੇ ਕੋਈ ਵੀ ਵੀਡੀਓ ਨਹੀਂ ਬਣਾ ਪਾਈ ਹੈ ਨਾ, ਕਿਉਂਕਿ ਸ਼ਾਮ ਦੇ ਟਾਈਮ 'ਤੇ ਨਾ ਥੋੜ੍ਹਾ ਜਿਹਾ ਕੰਮਾਂ ਦਾ ਜ਼ਿਆਦਾ ਹੋ ਜਾਂਦਾ ਹੈ ਨਾ, ਅਤੇ ਫਿਰ ਤਾਂ ਕਰਕੇ ਨਾ ਥੋੜ੍ਹਾ ਜਿਹਾ ਬਸ ਕਾਹਲ ਹੁੰਦੀ ਆ। ਅਤੇ ਫਿਰ ਉਸ ਤੋਂ ਅੱਗੇ ਮੈਂ ਕੋਈ ਵੀ ਯਾਨੀ ਕਿ ਵੀਡੀਓ ਨਹੀਂ ਬਣਾ ਪਾਈ। ਸਬਜ਼ੀ ਆਪਣੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਅਤੇ ਦੇਖੋ ਜੀ, ਮੈਂ ਰੱਖਤਾ ਸੀ ਇਹਨੂੰ ਢੱਕ ਕੇ ਪੱਕਣ ਵਾਸਤੇ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਦੁੱਧ ਪਾ ਲਿਆ ਸੀ, ਜਦੀ ਰੋਟੀ ਖਾਣੀ ਸੀ ਜਦੀ ਦੁੱਧ ਪਾਇਆ ਸੀ, ਪਹਿਲਾਂ ਨਹੀਂ ਪਾਇਆ ਸੀਗਾ। ਉਸ ਤੋਂ ਬਾਅਦ ਹੈਗਾ ਜੀ ਅਗਲੇ ਦਿਨ ਦਾ ਮਾਰਨਿੰਗ ਦਾ ਟਾਈਮ, ਅਤੇ ਆਪਾਂ ਹੁਣ ਲੱਗੇ ਹਾਂ ਆਪਣੀ ਜਿਹੜੀ ਸਾਫ਼ ਸਫਾਈ ਕਰਨ। ਯਾਨੀ ਕਿ ਇਸ ਤੋਂ ਪਹਿਲਾਂ ਜਿਹੜੇ ਆਪਣੇ ਪਸ਼ੂਆਂ ਦੇ ਕੰਮਕਾਰ ਅਤੇ ਬਾਕੀ ਜਿਹੜੇ ਕੰਮਕਾਰ ਹੁੰਦੇ ਨੇ ਹੈ ਨਾ ਸਵੇਰ ਦੇ ਟਾਈਮ 'ਤੇ ਅਰਲੀ ਮਾਰਨਿੰਗ ਦੇ, ਉਹ ਖਤਮ ਹੋ ਚੁੱਕੇ ਸੀ। ਉਸ ਤੋਂ ਬਾਅਦ ਟਾਈਮ ਇੱਥੇ ਹੋਊਗਾ ਜੀ ਸਵਾ ਕੁ ਸੱਤ ਦਾ ਟਾਈਮ ਆ। ਅਤੇ ਹੁਣ ਮੈਂ ਲੱਗੀ ਹਾਂ ਜਾਣੀ ਕਿ ਅੰਦਰ ਝਾੜੂ ਵਗੈਰਾ ਲਗਾਉਣ, ਅਤੇ ਸਭ ਤੋਂ ਪਹਿਲਾਂ ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾਊਂਗੀ। ਪਹਿਲਾਂ ਅੱਜ ਮੇਰਾ ਮਨ ਸੀਗਾ ਵੀ ਮੈਂ ਸਮਾਨ ਜਿਹੜਾ ਬਾਹਰ ਕੱਢ ਲਾਂ ਕਿ ਹੈ ਨਾ ਜਿਵੇਂ ਦੀਵਾਲੀ ਦੀਆਂ ਜਿਹੜੀਆਂ ਸਫਾਈਆਂ ਉਹ ਸ਼ੁਰੂ ਕਰ ਦਿਆਂ, ਅਤੇ ਦੀਵਾਲੀ ਦੀਆਂ ਸਫਾਈਆਂ ਜਿਹੜੀਆਂ ਸ਼ੁਰੂ ਕਰਨੀਆਂ ਸੀਗੀਆਂ। ਫਿਰ ਮੈਨੂੰ ਇਸ ਤਰ੍ਹਾਂ ਹੋ ਗਿਆ ਕਿਉਂਕਿ ਮੈਂ ਨਾ ਜਾਣਾ ਸੀਗਾ ਕਿਤੇ, ਅਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਵੀ ਕਿੱਥੇ ਜਾਣਾ, ਅਤੇ ਉਹਦੇ ਕਰਕੇ ਫਿਰ ਮੈਨੂੰ ਐਂ ਸੀਗਾ ਵੀ ਪਿੱਛੋਂ ਨਾ ਮੇਰੇ ਘਰ ਦੇ ਵਿੱਚ ਉਸੇ ਤਰ੍ਹਾਂ ਹੀ ਖਲਾਰਾ ਪੈ ਜਾਣਾ ਵਿੱਚੋਂ ਹੈ ਨਾ, ਵੀ ਉਨੀ ਸਫਾਈ ਨਹੀਂ ਕਰਨੀ ਹੈਗੀ ਕਿਸੇ ਨੇ। ਮੈਂ ਤਾਂ ਕਿਹਾ ਵੀ ਚਲੋ ਦੋ ਚਾਰ ਦਿਨ ਹੋਰ ਰੁਕ ਜਾ, ਫਿਰ ਮੈਂ ਆਣ ਕੇ ਹੀ ਜਿਹੜਾ ਆਪਣਾ ਸਫਾਈਆਂ ਜਿਹੜੀਆਂ ਸ਼ੁਰੂ ਕਰੂੰਗੀ। ਅਤੇ ਫਿਰ ਮੈਂ ਹੁਣ ਲੱਗ ਗਈ ਜੀ ਝਾੜੂ ਲਗਾਉਣ, ਅਤੇ ਆਪਾਂ ਉਹ ਰੂਮ ਸੈੱਟ ਕਰਿਆ ਦਾ, ਇਹ ਰੂਮ ਵੀ ਸੈੱਟ ਕਰ ਲਿਆ ਸੀ, ਚਾਦਰ ਵਗੈਰਾ ਝਾੜ ਕੇ ਵਿਛਾਤੀ ਆ, ਜਾਣੀ ਕਿ ਬੈੱਡ ਸ਼ੀਟ ਝਾੜ ਕੇ ਲਾਤੀ ਆ। ਉਸ ਤੋਂ ਬਾਅਦ ਮੈਂ ਲੱਗ ਗਈ ਝਾੜੂ ਲਗਾਉਣ, ਅਤੇ ਹੁਣ ਮੈਂ ਫਟਾਫਟ ਪਹਿਲਾਂ ਸਾਰੇ ਕਿਤੇ ਲਗਾਉਂਗੀ ਝਾੜੂ, ਅੰਦਰ ਵੀ ਅਤੇ ਬਾਹਰ ਵਿਹੜਾ ਵੀ ਸੁੰਬਰਨਾ, ਕਿਉਂਕਿ ਪਹਿਲਾਂ ਵਿਹੜਾ ਸਵਖਤੇ ਸੁੰਬਰਦੀ ਸੀਗੀ। ਹੁਣ ਜਿੱਦਣ ਦਾ ਪਰਸੋਂ ਵੀ ਜਿਵੇਂ ਮੌਸਮ ਖਰਾਬ ਸੀ ਅਤੇ ਕੱਲ੍ਹ ਵੀ ਮੌਸਮ ਜਿਹਾ ਖਰਾਬ ਹੀ ਰਿਹਾ, ਜਾਣੀ ਕਿ ਚਲੋ ਹੈ ਨਾ ਮੀਂਹ ਤਾਂ ਨਹੀਂ ਸੀਗਾ ਪਰ ਬੱਦਲ ਬਣੇ ਰਹੇ ਸੀਗੇ, ਉਹਦੇ ਨਾਲ ਫਿਰ ਤੁਹਾਨੂੰ ਪਤਾ ਵੀ ਹੈ ਨਾ ਵਿਹੜਾ ਗਿੱਲਾ ਜਿਹਾ ਰਹਿੰਦਾ, ਅਤੇ ਤਾਂ ਕਰਕੇ ਹੁਣ ਇੱਕ ਤਰੇਲ ਪੈਂਦੀ ਆ ਹੈ ਨਾ, ਅਤੇ ਉਹਦੇ ਨਾਲ ਵੀ ਵਿਹੜਾ ਗਿੱਲਾ ਹੁੰਦਾ, ਫਿਰ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ ਗੀ। ਇਸ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਲੇਟ ਸੁੰਬਰਦੀ ਹਾਂ ਵਿਹੜਾ ਵੀ ਹੁਣ। ਅਤੇ ਅੰਦਰ ਹੁਣ ਮੈਂ ਝਾੜੂ ਲਗਾ ਕੇ ਅਤੇ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਹੀ ਵਿਹੜਾ ਸੁੰਬਰ ਲੂੰਗੀ, ਅਤੇ ਫਿਰ ਆਪਾਂ ਆਣ ਕੇ ਜਿਹੜੀਆਂ ਦੀਵਾਲੀ ਦੀਆਂ ਸਫਾਈਆਂ ਉਹ ਸਟਾਰਟ ਕਰਾਂਗੇ। ਅਤੇ ਹਾਂਜੀ ਲਓ ਜੀ, ਹੁਣ ਮੈਂ ਸਾਰੇ ਅੰਦਰ ਬਾਹਰ ਸੁੰਬਰ ਲਾਂ, ਝਾੜੂ ਵਗੈਰਾ ਲਗਾ ਲਾਂ, ਸਫਾਈਆਂ ਕਰ ਲਾਂ, ਅਤੇ ਜਾਣੀ ਕਿ ਡੇਲੀ ਦੀਆਂ ਜਿਹੜੀਆਂ ਮੇਰੀਆਂ ਸਫਾਈਆਂ ਹੁੰਦੀਆਂ ਨੇ, ਜਾਣੀ ਕਿ ਡੇਲੀ ਆਪਾਂ ਹੈ ਨਾ ਜਿਹੜਾ ਝਾੜੂ ਪੂੰਝ ਕਰਦੇ ਹਾਂ ਉਹ ਕਰ ਲਈਏ। ਅਤੇ ਆਪਾਂ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ, ਅਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਪੋਰਟ ਕਰਦੇ ਹੋ ਅਤੇ ਇਸੇ ਤਰ੍ਹਾਂ ਆਪਣੀ ਜਿਹੜੀ ਸਪੋਰਟ ਆ ਉਹ ਬਣਾ ਕੇ ਰੱਖਿਓ। ਅਤੇ ਡੇਲੀ ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਆ ਕਰੋ ਵਲੋਗ ਕਿਸ ਤਰ੍ਹਾਂ ਦੇ ਲੱਗੇ। ਅਤੇ ਅੱਜ ਵਾਲਾ ਵਲੋਗ ਵੀ ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਕਰ ਲਿਓ। ਅਤੇ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਜਲਦੀ ਇੱਕ ਹੋਰ ਸੋਹਣੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.